ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਭਗਤਾ ਭਾਈ ਕਾ ਸ਼ਹਿਰ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਆ ਜੀ, ਤਿੰਨ ਤਾਂ ਵਹਿੜਾਂ ਨੇ ਗੱਭਣ ਤਿਆਰ ਤੇ ਇੱਕ ਬਾਈ ਕੋਲ ਬੱਚਾ ਏ ਛੋਟਾ। ਡਿਟੇਲ ਬਾਈ ਤੋਂ ਲੈ ਕੇ ਦੇਊਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
9436 81332।
ਠੀਕ ਹੈ ਵੀਰੇ, ਭਗਤਾ ਭਾਈ ਕਾ ਆਪਣੇ ਤੋਂ ਕਿੰਨੀ ਵਾਟ ਹੋਊ?
ਆ ਰਹਿ ਗਿਆ ਜੀ, 5-6 ਕਿਲੋਮੀਟਰ ਰਹਿ ਗਿਆ।
ਨਾਲ ਹੀ ਹੈ।
ਹਾਂਜੀ, ਉਧਰ ਬਾਜਾ ਖਾਨਾ ਤੇ ਭਗਤਾ ਬਸ ਸੇਮ ਹੀ ਆ।
ਠੀਕ ਹੈ, ਬਾਜਾ ਖਾਨਾ ਵੀ ਇੰਨੀ ਕੀ ਵਾਟ ਆ?
ਭਗਤਾ ਜੀ।
ਠੀਕ ਹੈ ਜੀ। ਤੇ ਕਿੱਧਰੋਂ ਸ਼ੁਰੂ ਕਰਕੇ ਵੀਰੇ, ਵੱਛੀ ਤੋਂ ਸ਼ੁਰੂ ਕਰਕੇ?
ਹਾਂਜੀ, ਵੱਛੀ ਤੋਂ ਕਰ ਲਓ।
ਉਮਰ ਕਿੰਨੀ ਕਾ ਬੱਚੇ ਦੀ ਜੀ ਇਹਦੀ?
ਇਹਦੀ ਹੈਗੀ 7.5 ਮਹੀਨਿਆਂ ਦੀ।
7.5 ਮਹੀਨੇ। ਸੀਮਨ ਰਿਕਾਰਡ ਕੋਈ ਪਤਾ ਵੀਰੇ ਦਾ?
ਨਹੀਂ ਪਤਾ ਜੀ, ਆਪਾਂ ਊਂ ਜਾਣੀ ਚੰਗਾ ਵੇਖ ਕੇ ਬੱਚਾ ਲੈ ਲਈਦਾ, ਐਵੇਂ ਕਈ ਅੱਗੇ ਨਾ ਵੀ ਆਪਾਂ ਵੇਚਣ ਦੀ ਖਾਤਰ ਲਿਆ, ਆਪਣੀ ਖਰੀਦੀ ਵੀ ਹੈ ਜੀ।
ਹਾਂ, ਉਹਦਾ ਫਾਇਦਾ ਨਹੀਂ, ਆਪਣੀ ਖਰੀਦੀ ਵੀ।
ਹਾਂਜੀ,
ਠੀਕ ਆ। ਕੁਆਲਿਟੀ ਵੀਰੇ ਤੁਹਾਡੇ ਸਾਹਮਣੇ ਆ, ਕਹਿ ਕੇ ਨਹੀਂ ਦੇਣੀ ਕਿਹੜੇ ਸੀਮਨ ਦੀ ਹੈ ਤੇ ਪਰ ਜਿਹੜੇ ਵੀਰ ਪਾਰਖੂ ਹੋਣਗੇ, ਬਰੀਡਰ ਹੋਣਗੇ, ਉਹਨਾਂ ਦੇ ਤਜਰਬੇ ਨੇ ਦੱਸ ਦੇਣਾ ਵੀ ਕਿਹੜਾ ਸੀਮਨ ਆ, ਕਿਉਂਕਿ ਉਹਨਾਂ ਦਾ ਤਜਰਬਾ ਆਪਣੇ ਨਾਲੋਂ ਕਿਤੇ ਜ਼ਿਆਦਾ ਜੀ। ਚੰਗੀ ਆ ਵੱਛੀ, ਸੋਹਣਾ ਬੋਡੀ ਸਟਰਕਚਰ ਆ, ਫੇਸ ਕੁਆਲਿਟੀ ਸੋਹਣੀ, ਜਿਹੜੀਆਂ ਬਰੀਕੀਆਂ ਵੀਰੇ ਹੁੰਦੀਆਂ ਨੇ ਵਹਿੜ 'ਚ ਉਹ ਸਾਰੀਆਂ ਕਰਮ ਵਾਲੀ ਪੂਰੀਆਂ ਕਰਦੀ ਹੈ ਜੀ। ਲੈਗ ਸਕੋਰ ਚੈੱਕ ਕਰ ਲਓ, ਰੀੜ੍ਹ ਦੀ ਹੱਡੀ ਪੂਰੀ ਸਟੇਟ ਨਾਲ, ਬਾਕੀ ਪਿੰਕ ਨੋਜ਼ ਵਾਲੀ ਆ, ਕਰਮ ਵਾਲੀ ਚੰਗੀ ਆ, ਜਿੱਦੇ ਤਿਆਰ ਹੋ ਗਈ ਨਿਰੇ ਰੁਪਈਆਂ ਦੀ ਵਹਿੜ ਆ, ਪਰ ਸਾਂਭਣੀ ਤੁਹਾਨੂੰ ਪੈਣੀ ਆ। ਤੇ ਡਿਮਾਂਡ ਵੀਰੇ ਫਿਰ ਇਹਨਾਂ ਦੀ?
ਇਹਦੀ 22,000 ਹੈ ਜੀ।
ਹੋ ਜੂ ਮਾਨਤਾਨ ਜੀ?
ਹਾਂਜੀ, ਹੋ ਜੂਗੀ।
ਠੀਕ ਆ, 22,000 ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ, ਬੱਚਾ ਚੰਗਾ ਜੀ। 2 ਨੰਬਰ ਵੈੜ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਪਹਿਲਾ ਸੂਆ ਜੀ।
ਦੰਦੋ ਜੀ?
ਇਹ ਹੋਊਗੀ 6 ਦੰਦ ਹੋਊਗੀ।
ਜਵਾਨ ਵਾਂਗੂ ਹੀ ਹੈ ਜੀ।
ਹਾਂਜੀ।
ਠੀਕ ਆ ਵੀਰੇ, ਕਿੰਨਾ ਸਮਾਂ ਲੈਂਦੀ ਹੈ ਜੀ?
ਇਹ ਲੈਂਦੀ ਜੀ ਹਫਤਾ, ਇੱਕ ਹਫਤਾ।
ਇੱਕ ਹਫ਼ਤਾ ਡੇਟ ਮੁਤਾਬਕ।
ਹਾਂਜੀ।
ਠੀਕ ਆ, ਕਿੰਨਾ ਪਿਆਜੂ ਕਰਮ ਵਾਲੀ ਪਹਿਲੇ?
ਇਹ ਭਾਜੀ 22 ਤੋਂ 25 ਕਿਲੋ ਦੁੱਧ।
ਪਹਿਲੇ ਚੰਗੀ ਆ ਬੱਚੀ, ਫਾਰਮ ਵਾਲੇ ਦੇ ਕਿਸੇ ਕੋਲ ਜਾਵੜੀ ਤੇ ਪਤਾ ਹੀ ਨਹੀਂ ਕਿੰਨਾ ਚੋ ਲੈਣਾ, ਕਿਉਂਕਿ ਬੈੜ, ਸਹੀ ਗੱਲ ਆ, ਵੈੜ ਬਰੀਡ ਬਹੁਤ ਆ ਜੀ।
ਹਾਂਜੀ, ਦੇ ਦੂਗੀ। ਹਾਂ, ਸੀਲ ਠੰਡੇ ਜੀ, ਇਹ ਤਾਂ ਕੋਈ। ਹਾਂਜੀ, ਬਾਕੀ ਫਿਰ ਸੇਵਾ ਤੇ ਜੀ ਨਾ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ ਜੀ।
ਹਾਂਜੀ, ਗਾਰੰਟੀ ਜੀ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ ਇਹਨੂੰ। ਸੂਆ ਬਾਈ ਦੱਸਦਾ ਪਹਿਲਾ ਜੀ, ਮੂੰਹ ਤੋਂ ਛੇ ਦੰਦ ਆ ਜੀ। ਜਾਤ ਬਰੀਡ ਦੇ ਪੱਖ ਤੋਂ ਵੀਰੇ ਕਰਮ ਵਾਲੀ ਪੂਰੀ ਚੰਗੀ ਹੈ, ਚਮਕ ਦਮਕ ਵਾਲੀ ਤੇ ਸੰਭੀ ਪਲੀ ਆ।
ਹਜੇ ਹਫਤਾ ਪਿਆ ਤੇ ਤੁਸੀਂ ਤਿਆਰੀ ਕਰਮ ਵਾਲੀ ਦੀ ਚੈੱਕ ਕਰ ਸਕਦੇ ਹੋ। ਅੱਜ ਵੀ ਪੂਰੀ ਟੌਪ ਦੀ ਕੀਤੀ ਆ ਤੇ ਹਫਤੇ ਤੀਕਰ ਤਾਂ ਤੁਰਿਆ ਨਹੀਂ ਜਾਣਾ। ਹਵਾਨੇ ਦੀ ਸਟਾਰਟ ਦੀ ਚੜਾਈ ਕਰਕੇ ਜੀ, ਜਿੱਥੋਂ ਸਟਾਰਟ ਹੁੰਦਾ ਗੱਠ ਡੇਢ ਗੱਠ ਵਾਂਗੂ ਚੌੜਾ ਸਟਾਰਟ ਹੁੰਦਾ ਜੀ। ਥਣ ਬਾਹਲਾ ਟੌਪ ਦਾ ਲੱਗਿਆ ਵਾ, ਹੱਥੀ ਚਵਾਈ ਵਾਲਾ। ਲਓ ਜੀ, ਕਰ ਲਓ ਚੈੱਕ, ਕੋੜ ਸ਼ੰਗ ਭੋਰਾ ਵੀ ਨੀ, ਗੱਠ ਡੂਢ ਗੱਠ ਵਾਂਗੂ ਤਾਂ ਹਵਾਨੇ 'ਚ ਢਿੱਲ ਫਿਰਦੀ ਆ। ਬਾਕੀ ਚਮਕ ਦਮਕ ਵਾਲੀ ਆ, ਕੋਈ ਆਏ ਨੀ ਵੀਰੇ ਲਿੱਸੀ ਫਿੱਕੀ ਨੀ ਗੀ। ਦਿਨ ਜ਼ਰੂਰ 2-4 ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਡਿਮਾਂਡ ਜੀ ਇਹਦੀ?
ਇਹਦੀ 82 ਹੈ ਜੀ।
ਜੋੜਾ ਲੈ ਜੇ ਸੱਜਣ ਕੋਈ ਜੀ।
ਹਾਂਜੀ, ਉਹ ਚ ਮਾਣ ਤਾਨ ਕਰਾਂਗੇ ਜੀ, ਵੱਧ ਕਰ ਦਾਂਗੇ। ਹਾਂਜੀ ਹਾਂਜੀ।
ਮਾਨਤਨ ਜ਼ਿਆਦਾ ਹੋ ਜਾਊਗਾ। ਅੱਗੇ ਆ ਗਿਆ ਵੀਰੇ ਗਰਮੀਆਂ ਦਾ ਤੋਹਫਾ 3 ਨੰਬਰ। ਪਹਿਲਾਂ ਤਾਂ ਤੁਸੀਂ ਜੇ ਹਾਈਟ ਲਗਭਗ HF ਦੇ ਬਰੋਬਰ ਹੀ ਆ ਤੇ ਬੇਲ ਪੂਰੀ ਚੰਗੀ ਆ। ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ, ਸੰਭੀ ਭਲੀ ਭਲੀ।
ਸਾਮੀ ਬਈ ਪੂਰੀ ਹੈ ਜੀ।
ਠੀਕ ਹੈ ਜੀ।
ਬਾਕੀ ਸੀਲਸ ਲੱਗਾ ਕਰਮ ਵਾਲੀ।
ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਬਸ ਡੰਗ ਦਿਹਾੜੀ ਚ ਸੂਣ ਵਾਲੀ ਹੈ, ਦੋ ਲੈ ਜੇ, 4 ਦਿਨ ਲੈ ਜੇ।
ਦੋ ਲੈ ਜੇ, 4 ਦਿਨ ਲੈ ਜੇ। ਠੀਕ ਆ।
ਹਾਂਜੀ, ਰੈਡੀ ਹੈ ਜਨੇ ਇਸ ਟਾਈਮ।
ਕਿੰਨਾ ਪਿਆ ਜੂ ਕਰਮ ਵਾਲੀ?
ਇਹ ਤੁਸੀਂ 20 22 ਲੀਟਰ ਮੰਨੋ ਜੀ ਇਹਦਾ।
ਮੱਝਾਂ ਵਰਗਾ ਪਿਆ।
ਹਾਂ, ਮੱਝਾਂ ਵਰਗਾ। ਐਵੇਂ 28 30 ਕਹਿ ਦਈਏ ਤਾਂ ਵੀ ਚੱਲੂ, ਆਪਾਂ ਕਹਿਣ ਦੀ ਗੱਲ ਉਹ ਤਾਂ ਕਹਿਣ ਨਾਲ ਹੀ ਕਹਿ ਦੇਣਾ ਹਨਾ, ਮੂੰਹ ਤੇ ਹੀ ਕਹਿਣ ਦੇ।
ਕਹਿਣ ਮੂੰਹ ਤੇ ਹੀ ਆ ਦੁੱਧ ਤਾਂ, ਸਹੀ ਗੱਲ ਹੈ ਜੀ।
ਹਾਂ, ਬਾਕੀ ਸੀਲਸ ਲੱਗਾ ਜੀ।
ਪਰ ਜਿਹੜਾ ਸਹੀ ਆ ਉਹ 18-20 ਕਿਲੋ ਇਹਦਾ ਹੈ ਵੀ ਬਹੁਤ ਆ ਵੀਰੇ, HF ਦੇ 30 ਕਿਲੋ ਵਰਗਾ ਪਿਆ ਮੈਂ ਨੇ।
ਹਾਂ ਜੀ, ਹਾਂ ਜੀ, ਉਹਦੇ 30 ਕਿਲੋ ਦੇ ਬਰਾਬਰ ਹੈ ਜੀ। ਹਾਂਜੀ, ਪੂਰੀ ਓਕੇ ਹੈ ਜੀ, ਜਮਾਂ ਕਿਸੇ ਕਿਸਮ ਦਾ ਥਣਾ ਦੇ।
ਥਣਾਂ ਦੀ ਗਾਰੰਟੀ ਆ। ਤੋਰ ਕੇ ਦਿਖਾ ਦੀ ਵੀਰੇ ਇਹਨੂੰ। ਸੂਆ ਬਾਈ ਦੱਸਦਾ ਕਿ ਦੂਜਾ ਜੀ। ਵੇਲ, ਹਾਈਟ, ਵਜਨ ਦੇ ਪੱਖ ਤੋਂ ਵੀਰੇ ਪੂਰੀ ਚੰਗੀ ਆ, ਫੁੱਲ ਵੱਡੀ ਵਹਿੜ ਆ। 2-4 ਦਿਨ ਹੀ ਪਏ ਆ ਡੇਟ ਮੁਤਾਬਕ। ਬਾਈ ਕਹਿੰਦਾ ਜੇ ਤਾਂ ਆਪਾਂ ਬਾਡੀ ਨੂੰ ਵੇਖ ਕੇ ਕਹਿਣਾ ਤਾਂ ਬਈ 28-30 ਕਿਲੋ ਪਿਆ ਜੂ, ਉਹਦਾ ਨਹੀਂ ਕੋਈ ਫਾਇਦਾ। 18-20 ਕਿਲੋ ਤਾਂ ਵੀਰੇ ਖੁੱਲਾ ਪਿਆ ਜੂ, ਹੱਕ ਆ ਦੇਣ ਦਾ। ਜੇ ਐਡੀ ਵੈੜ ਨੇ ਨਾ ਵੀਰੇ 18-20 ਕਿਲੋ ਦਿੱਤਾ, ਫੇਰ ਤਾਂ ਦੇਣਾ ਹੀ ਕੀਨੇ ਆ। ਤੇ ਪਰ ਪਿਆਊ ਵੀ ਮੱਝਾਂ ਵਰਗਾ, ਜੇ 18-20 ਕਿਲੋ ਵਾਲੀ ਮੱਝ ਲੈਣ ਉੱਠ ਜਾਗੇ ਨਾ, 3 ਲੱਖ ਤੋਂ ਬਾਹਰ ਆਊਗੀ। ਤੇ ਜਿਹਦਾ ਬਜਟ ਥੋੜਾ ਤੇ ਦੁੱਧ ਇਹਨੇ ਮੱਝ ਵਰਗਾ ਹੀ ਪਿਆ ਦੇਣਾ ਗਾ। ਬਾਕੀ ਥਣ ਬਾਹਲਾ ਟੌਪ ਦਾ ਲੱਗਿਆ ਵਾ, ਸੀਲਸ ਲੱਗਦੀ, ਥਣਾਂ ਦੀ ਫੁੱਲ ਗਾਰੰਟੀ ਆ, ਫੁੱਲ ਚਮਕ ਦਮਕ ਵਾਲੀ ਵੈੜ ਆ। ਕੋਈ ਆਏ ਨੀ ਵੀਰੇ ਲਿੱਸੀ ਨੀ ਫਿੱਕੀ ਨੀ। ਤੇ ਇਹਦੀ ਡਿਮਾਂਡ ਜੀ?
ਇਹਦਾ 80,000 ਹੈ ਜੀ, 80 ਦੇ ਦਿਆਂਗੇ ਜੀ, ਵਿੱਚੋਂ ਵੱਖ ਕਰ ਦਿਆਂਗੇ ਮਾਨਤਾਨ।
ਇਹ ਦੇ ਦਾਂਗੇ।
ਹਾਂਜੀ ਹਾਂਜੀ।
ਚੰਗੀ ਆ ਵੈੜ ਵੀਰੇ, ਜਿਹਨੇ ਸਿੰਗਲ ਨਗ ਰੱਖਣਾ, ਇੱਕ ਵੈੜ ਹੀ ਧੰਨ ਧੰਨ ਕਰਾਈ ਆਊਗੀ। ਤੇ ਅੱਗੇ ਨਗ ਆ ਗਿਆ ਵੀਰੇ 4 ਨੰਬਰ, ਇਹਦਾ ਸੂਆ ਕਿੰਨਾ ਵਾ ਜੀ?
ਇਹਦਾ ਦੂਜਾ ਸੂਆ ਜੀ, ਸੀਲ ਠੰਡੀ ਹੈ ਜੀ ਪੂਰੀ।
ਠੀਕ ਆ, ਸੀਲਸ ਲਾਗੇ ਵੀ ਪੂਰੀ ਆ।
ਹਾਂਜੀ,
ਸਮਾਂ ਕਿੰਨਾ ਕੁ ਲੈਂਦੀ ਆ ਜੀ ਇਹ?
ਇਹ ਹਫ਼ਤੇ ਦੀ ਕੱਚੀ ਹੈ ਜੀ।
ਹਜੇ ਹਫਤਾ ਲੈ ਜੂ।
ਹਾਂਜੀ,
ਠੀਕ ਆ ਵੀਰੇ, ਕਿੰਨਾ ਪਿਆ ਜੂ ਕਰਮ ਵਾਲੀ?
ਇਹਦੇ ਵੀ 17 18 ਕਿਲੋ।
17-18 ਕਿਲੋ ਜੀ।
ਹਾਂਜੀ,
ਠੀਕ ਆ, ਹੱਕ ਇੰਨਾ ਕੁ ਦੇਣ ਦਾ। ਬਾਕੀ ਨਾ ਗਰਮੀ ਆ ਵੀਰੇ, ਜੇ ਹੁੰਦਾ ਠੰਡ ਫਿਰ ਫਰਕ ਪੈ ਜਾਂਦਾ,
ਫੇਰ ਐ ਵੀਰੇ ਹੁਣ ਆਪਣੇ ਨੂੰ ਪਤਾ ਨਾ ਗਰਮੀ ਦਾ ਚੱਲ ਰਿਹਾ, ਬਾਕੀ ਜੇ ਕਿਸੇ ਦੀ ਸਾਂਭ ਸੰਭਾਲ ਆਓ ਫਿਰ ਲੈ ਲੈਂਦਾ ਦੁੱਧ ਹਨਾ।
ਉਹ ਵੱਖਰੀ ਗੱਲ ਹੈ ਜੀ। ਠੀਕ ਆ, ਤੋਰ ਕੇ ਦਿਖਾ ਦਿਓ ਜੀ। ਥੋੜਾ ਜਿਹਾ ਗਰਮੀ ਕਾਰਨੀਆਂ ਨੇ, ਦੁੱਧ ਦਾ ਕਰਮ ਵਾਲੀਆਂ ਨੇ ਵੱਧ ਵੀ ਦੇ ਦੇਣਾ। ਹਾਂ, ਕਿਸੇ ਤੇ ਪ੍ਰਬੰਧ ਚੰਗਾ ਕੀਤਾ ਵਾ ਜੀ ਤੇ ਉਹਦੇ ਕੋਲ ਵੱਧ ਵੀ ਜਾਊਗੀ, ਏਡੀ ਵੀ ਨੀ ਗੱਲ। ਪਰ ਨਿੱਗਰ ਆ, HF ਦੇ ਮੁਕਾਬਲੇ ਆਪਾਂ ਕਹਿ ਸਕਦੇ ਵੀ ਗਰਮੀ ਬਹੁਤ ਘੱਟ ਮਨਾਊਗੀ। ਹਫਤੇ ਦੀ ਕੱਚੀ ਆ ਜੀ, ਹਫਤਾ ਇਹਨੂੰ ਤਿਆਰੀ ਪੂਰੀ ਟੌਪ ਦੀ ਕੀਤੀ ਹੋਣੀ ਆ। ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ, ਕੋੜ ਛਾਂਗ ਭੂਰਾ ਵੀ ਨਹੀਂ, ਫੁੱਲ ਚਮਕ ਦਮਕ ਵਾਲੀ ਆ ਤੇ ਨਿੱਗਰ ਵਹਿੜਾ, ਸੰਭੀਆਂ ਬਲੀਆਂ ਵਹਿੜਾਂ ਪੂਰੀਆਂ, ਕੋਈ ਆਏ ਨਹੀਂ ਫਿਰ ਲਿਸੜਾਂ ਜੀਆਂ ਗੀਆਂ। ਤੇ ਇਹਦੀ ਡਿਮਾਂਡ ਕੀ ਆ ਜੀ?
ਇਹ ਤਾਂ 65 ਆ ਜੀ।
65,000 ਰੁਪਏ। ਹੋ ਜੂ ਥੋੜਾ ਘਣਾ ਮਾਣ ਤਾਣ।
ਹਾਂਜੀ, ਹੋ ਜਾਊਗਾ ਜੀ। ਹਾਂ, ਬਾਕੀ ਆਪਾਂ ਮੁੱਲ ਜਾਇਜ਼ ਰੱਖੇ ਆ, ਪਰ ਫਿਰ ਵੀ ਕਰ ਦਿਆਂਗੇ।
ਠੀਕ ਆ ਇਹ, ਠੀਕ ਹੈ ਜੀ। ਕੋਈ ਆਏ ਨਹੀਂ ਬਈ ਜੇ ਮੰਗ ਲਏ ਤਾਂ ਆਪਾਂ ਉਨੇ ਹੀ ਦੇਣੇ ਆ ਮਾਨ।
ਹਾਂ, ਨਹੀਂ ਨਹੀਂ, ਆਉਣ ਜਦੋਂ ਕੋਈ ਨਹੀਂ, ਬੰਦਾ ਚੱਲ ਕੇ ਆ ਗਿਆ, ਕੋਈ 1000 2000 ਨਹੀਂ ਗਿਣਿਆ ਜਾਂਦਾ।
ਠੀਕ ਹੈ ਜੀ। ਬਾਕੀ ਜਿਹਨੂੰ ਵੀ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।